ਸਤਿ ਸ੍ਰੀ ਅਕਾਲ ਜੀ ਸਾਰੇ ਗਰੁੱਪ ਵਾਲੇ ਵੀਰਾਂ ਨੂੰ ਜੀ। YouTube channel Doaba pigeon club ਦੇਖ ਰਹੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਬੜੇ ਚਿਰਾਂ ਬਾਅਦ ਆਪਾਂ ਵੀਡੀਓ ਬਣਾਉਣ ਲੱਗੇ ਆ ਜੀ ਤੇ ਅੱਜ ਜੋੜਾ ਤੋੜ ਕੇ ਲਿਆਂਦਾ ਸੀ, ਬੱਚੇ ਚਾਰ ਬਣ ਗਏ ਇਸ ਸੀਜ਼ਨ ਦੇ। ਮੈਂ ਕਿਹਾ ਚਲੋ ਸੱਜਣਾ ਮਿੱਤਰਾਂ ਨਾਲ, ਯਾਰਾਂ ਬੇਲੀਆਂ ਨਾਲ ਸ਼ੌਂਕ ਕਰਾਉਂਦੇ ਆ ਜੋੜੇ ਦਾ ਜੀ। ਇਹ ਕਬੂਤਰ ਜੀ ਆਪਾਂ ਨੂੰ 2017 ਦੇ ਵਿੱਚ ਆਹ ਕਬੂਤਰੀ 2017 ਦੇ ਵਿੱਚ ਸੋਢੀ ਬਾਈ ਕੋਲੋਂ ਆਈ ਸੀ, ਪਿੰਡ ਲੈਪੋ ਤੋਂ, ਸ਼੍ਰੀ ਮੁਕਤਸਰ ਸਾਹਿਬ। 2017 ਦੇ ਵਿੱਚ ਇਹ ਪਿੰਡ ਖੱਪਿਆਂ ਵਾਲੀ ਉੱਡੀ ਸੀ ਤੇ ਤਿੰਨਾਂ ਦੇ ਵਿੱਚ ਬਾਜੀ ਸਾਮੀ ਹੋਈ ਸੀ। ਇਹ ਬਾਈ ਨੇ ਸਾਨੂੰ 2017 'ਚ ਦਿੱਤੀ ਸੀ ਤੇ ਇਹ ਕੱਕੀ ਵਾਲੇ ਕਬੂਤਰ ਵੱਜਦੇ ਆ ਜੀ, ਮੀਰਾਬ ਤੇ ਮਿੱਸੇ ਆ ਜੀ ਕੱਕੀ ਵਾਲਿਆਂ ਨਾਲ। ਇਹਨਾਂ ਦਾ ਪਿਓ ਬਾਈ ਹੁਣੀ ਕੱਕੀ ਤੋਂ ਲਿਆ ਸੀ, ਕਾਲੀ ਚਿੱਟੀ ਅੱਖ ਦਾ ਬੱਗਾ, ਕਈ ਬਾਜੀਆਂ ਉੱਡਿਆ ਸੀ, ਉਹਦੀ ਧੀ ਆ ਜੀ ਇਹ। ਇਹ ਆਪ ਉੱਡੀ 2017 ਦੇ ਵਿੱਚ ਪਿੰਡ ਖੱਪਿਆਂ ਵਾਲੀ। ਮੈਂ ਕਿਹਾ ਅੱਜ ਵੀਰਾਂ ਨੂੰ ਸ਼ੌਂਕ ਕਰਾਉਂਦੇ ਪੁਰਾਣੇ ਕਬੂਤਰਾਂ ਦਾ। ਤੇ ਆਹ ਕਬੂਤਰੀ ਆ ਜੀ ਸ਼ਾਹ ਅੱਖੀ ਤੇ ਆਹ ਕਬੂਤਰ ਆ ਜੀ। ਇਹ ਹੈਗੇ ਆਪਸ ਵਿੱਚ ਹੀ ਭੈਣ ਭਰਾ ਆ, ਜਿੱਦਾਂ ਆਪਾਂ ਪਾੜ ਕੇ ਲਾਈਦੇ ਆ ਜੀ। ਤੇ ਕਬੂਤਰ ਅੱਖ ਚਿੱਟੀ ਕਰਨ ਲੱਗ ਪਿਆ ਜੀ ਇਹ। ਇੱਕ ਅੱਖ ਕਾਲੀ ਆ ਤੇ ਇੱਕ ਅੱਖ ਚਿੱਟੀ ਕਰਨ ਲੱਗ ਪਿਆ। ਇਹ ਬਾਈ ਕਹਿੰਦਾ ਸੀਗਾ ਵੀ ਇਹ ਨਾਲ ਦੇ ਪਿੰਡ ਚਲ ਗਿਆ ਸੀ, ਉੱਥੇ ਚੱਲਦੀ ਸੀ ਬਾਜੀ 2017 'ਚ, ਘਰੋਂ ਤੁਰ ਕੇ ਨਾਲ ਦੇ ਪਿੰਡ ਚਲ ਗਿਆ ਤੇ ਉੱਥੇ ਬਾਜੀ ਨਿਬੜ ਗਈ ਤਾਂ ਬਾਅਦ 'ਚ ਬੈਠਾ ਸੀ ਜੀ ਇਹ। ਆਪ ਨਹੀਂ ਬਾਜੀ ਉੱਡਿਆ ਜਿੱਦਾਂ ਇਹ, ਤੇ ਬਾਈ ਨੇ ਬਾਅਦ 'ਚ ਮੈਨੂੰ ਦੇ ਦਿੱਤਾ ਸੀ। ਇਹ ਭੈਣ ਭਰਾ ਆ ਜੀ ਦੋਏ, ਤੇ ਚਾਹੇ ਮੀਰਾਬ ਕਹਿ ਲਓ, ਚਾਹੇ ਕੱਕੀ ਵਾਲੇ ਕਹਿ ਲਓ, ਕਿਉਂਕਿ ਕੱਕੀ ਕੋ ਵੀ ਮਿੱਸੇ ਸੀਗੇ ਜੀ, ਜੰਟਾ ਤੇ ਮੀਰਾਬ। ਤੇ ਬਾਈ ਹੁਣੀ ਕਬੂਤਰ ਲਿਆ ਸੀ ਇਹਨਾਂ ਦਾ ਪਿਓ ਜੀ ਕੱਕੀ ਤੋਂ, ਤੇ ਆਪਣੇ ਕੋਲ ਬਹੁਤ ਵਧੀਆ ਰਿਜ਼ਲਟ ਆਇਆ ਜੀ। ਤੇ ਆਪਣੇ ਕੋਲ ਕਾਫੀ ਜਿੱਤੇ ਆ ਜੀ ਇਹਨਾਂ ਦੇ ਬੱਚੇ। ਸਿਰਫ ਚਾਰ ਬੱਚੇ ਬਣਾਈਦੇ ਆ ਜੀ ਸਾਲ ਦੇ। ਤੇ ਕਬੂਤਰੀ ਦਾ ਜਿੱਤਿਆ ਸੀ ਜੀ ਕੋਟਲੀ ਖੱਖਿਆਂ, ਮੇਰੇ ਖਿਆਲ 'ਚ 2021 'ਚ ਜਿੱਤਿਆ ਫਿਰ ਇਹ, ਤੇ ਐਤਕੀ ਕੋਈ ਛੱਡਿਆ ਨਹੀਂ ਜੀ। ਤੇ ਆਪਣੇ ਕੋਲ ਹੁਣ ਤੱਕ ਇਹਨਾਂ ਦੇ 4-5 ਬੱਚੇ ਜਿੱਤ ਚੁੱਕੇ ਆ ਜੀ।
ਤੇ ਮੈਂ ਕਿਹਾ ਵੀਰਾਂ ਨੂੰ ਸ਼ੌਂਕ ਕਰਾਉਂਦੇ ਆ ਜੀ ਪੁਰਾਣੇ ਕਬੂਤਰਾਂ ਦਾ। 7 ਸਾਲ ਹੋ ਗਏ ਜੀ ਆਪਣੇ ਕੋਲ ਆਇਆਂ ਨੂੰ। ਏਸੀ ਕਬੂਤਰੀ ਦੀ ਭੈਣ ਜੀਪ ਦੀ ਬਾਜੀ ਉੱਡੀ ਸੀਗੀ ਨੱਥੂਵਾਲ, ਉਹ ਵੀ ਹੋ ਗਿਆ 8 ਸਾਲ ਬਾਜੀ ਨੂੰ। ਏਸੀ ਕਬੂਤਰੀ ਦੀ ਭੈਣ ਉੱਡੀ ਸੀ ਉੱਥੇ ਜੀ। ਦੱਸਿਓ ਕਮੈਂਟ ਕਰਕੇ ਕਿੱਦਾਂ ਦਾ ਲੱਗਾ ਜੋੜਾ ਜੀ। ਇਹ ਕਬੂਤਰੀ ਆ ਤੇ ਆਹ ਕਬੂਤਰ ਆ ਜੀ। ਤੇ ਇੱਕ ਆਹ ਕਬੂਤਰ ਦਾ ਕਰੋ ਜੀ ਸ਼ੌਂਕ। ਇਹਦੀ ਮਾਂ ਆਈ ਸੀ ਜੀ ਆਪਣੇ ਕੋਲ ਸੋਢੀ ਬਾਈ ਕੋਲੋਂ ਜੀ, ਕਾਲੀ ਚੀਨੀ ਸੀ ਖੱਟੀਆਂ ਦੀ, ਤੇ ਉਹ ਆਪਣੇ ਘਰ ਦਾ ਹੀ ਸੀਗਾ ਜੀ। ਉਹ ਸੀ ਫੌਜੀ ਧਮੋਟ ਵਾਲਿਆਂ ਚੋਂ। ਤੇ ਇਹ ਜਿੱਤਿਆ ਸੀਗਾ ਜੀ ਪਿੰਡ ਖੁਣਖੁਣੇ 2018 'ਚ। ਤੇ ਐਤਕੀ ਜੋੜਾ ਲਾਇਆ ਜੀ, 2018 ਦਾ ਜਿੱਤਿਆ ਸੀਗਾ, 2018 ਦਾ ਜਿੱਤਿਆ ਸੀਗਾ ਤੇ ਐਤਕੀ ਲਾਇਆ ਜੀ ਜੋੜਾ। ਉੱਦੇ ਪਿਆ ਸੀ ਤੇ ਪਹਿਲੀ ਵਾਰੀ ਬੱਚੇ ਬਣਾਉਣ ਨੂੰ ਲਾਇਆ ਜੀ ਜੋੜਾ ਜੀ ਇਹ ਕਬੂਤਰ ਦਾ। 73 ਕਬੂਤਰ ਉੱਡੇ ਸੀ ਮੇਰੇ ਖਿਆਲ 'ਚ ਉੱਥੇ ਖੁਣਖੁਣੇ। 2018 ਜਾਂ 19 'ਚ ਜਿੱਤਿਆ ਸੀ ਜੀ ਇਹ, ਬਾਜੀ ਹੋਈ ਸੀ ਪਿੰਡ ਖੁਣਖੁਣਾ, ਜ਼ਿਲ੍ਹਾ ਹੁਸ਼ਿਆਰਪੁਰ। ਮਾਂ ਜਰਨੈਲ ਵਾਲੀ ਸੀ ਤੇ ਪਿਓ ਫੌਜੀ ਧਮੋਟ ਵਾਲਾ ਜੀ। ਲਾਲ ਚੀਨਾ ਜੀ ਆਪ ਇਹ। ਤੇ ਆਹ ਲਾਈ ਆ ਜੀ ਕਬੂਤਰੀ ਆਪਾਂ ਜੀ ਇਹਦੇ ਨਾਲ। ਇਹ ਜੰਟਾ ਤੇ ਰਾਜਨ ਦੀ ਮਿੱਸੀ ਆ ਜੀ, ਖੱਟੀਆਂ ਦੀ, ਲਾਲ ਸਿਰੀ ਆ ਜੀ। ਤੇ ਇਹ ਜੋੜਾ ਲਾਇਆ ਜੀ ਐਤਕੀ, ਪਹਿਲੀ ਵਾਰੀ ਬੱਚੇ ਬਣਾਏ ਆ ਜੀ ਇਹਨਾਂ ਦੇ। ਤੇ ਦੱਸਿਓ ਕਿੱਦਾਂ ਲੱਗੇ ਜੀ ਦੋਨੇ ਜੋੜੇ। ਤੇ ਹੋਰ ਸਭ ਠੀਕ ਠਾਕ ਜੀ, ਚੜ੍ਹਦੀ ਕਲਾ ਜੀ ਸਾਰੇ ਵੀਰ। ਧੰਨਵਾਦ ਜੀ ਸਾਰੇ ਵੀਰਾਂ ਦਾ।